ਰਾਮ ਹਮ ਪਾਥਰ ਨਿਰਗੁਣਿਆਰੇ। ਉਸ ਮਾਲਕ ਦੇ ਅੱਗੇ ਇੱਕ ਤਰਲਾ ਹੈ, ਇੱਕ ਬੇਨਤੀ ਹੈ ਕਿ ਰੱਬ ਜੀ, ਸਾਡਾ ਸੰਸਾਰੀ ਮਨੁੱਖਾਂ ਦਾ ਜੀਵਨ ਕੈਸਾ ਹੈ? ਪੱਥਰ ਦੀ ਤਰ੍ਹਾਂ। ਤੇ ਦੇਖੋ, ਪੱਥਰ ਦੇ ਅੰਦਰ ਕੋਈ ਵੀ ਭਾਵ ਨਹੀਂ ਹੈ, ਉਹ ਜੜ ਹੈ। ਤੇ ਸਮਾਜ ਦੇ ਅੰਦਰ ਬਹੁਤ ਸਾਰੇ ਐਸੇ ਲੋਕ ਹੁੰਦੇ ਨੇ ਜਿਹੜੇ ਹਿਰਦੇ ਕਰਕੇ, ਮਨ ਕਰਕੇ, ਸੁਭਾਅ ਕਰਕੇ ਉਹਨਾਂ ਦਾ ਜੀਵਨ ਵੀ ਪੱਥਰ ਵਰਗਾ ਬਣ ਜਾਂਦਾ ਹੈ। ਉਹਨਾਂ ਦੇ ਮਨ ਅੰਦਰ ਕਿਸੇ ਵਾਸਤੇ ਵੀ ਦਇਆ ਦਾ ਭਾਵ ਪੈਦਾ ਨਹੀਂ ਹੁੰਦਾ। ਉਹਨਾਂ ਦੇ ਮਨ ਅੰਦਰ ਕਿਸੇ ਵਾਸਤੇ ਵੀ ਦਇਆ ਨਹੀਂ ਪੈਦਾ ਹੁੰਦੀ, ਉਹ ਕਿਸੇ ਦਾ ਵੀ ਚੰਗਾ ਕਰਨ ਵਾਸਤੇ ਤਿਆਰ ਨਹੀਂ ਹੁੰਦੇ। ਤੇ ਜਿਹੜਾ ਧਰਮ ਹੈ ਉਹ ਦਇਆ ਤੋਂ ਹੀ ਪੈਦਾ ਹੋਣਾ ਹੈ। ਧੌਲ ਧਰਮ ਦਇਆ ਕਾ ਪੂਤ। ਜਿਹੜੇ ਮਨੁੱਖ ਦੇ ਅੰਦਰ ਦਇਆ ਪੈਦਾ ਹੋਵੇਗੀ, ਉਸੇ ਦੇ ਅੰਦਰ ਹੀ ਧਰਮ ਪੈਦਾ ਹੋਵੇਗਾ। ਤੇ ਭਗਤ ਪਰਮਾਨੰਦ ਜੀ ਦੇ ਪਾਵਨ ਬਚਨ ਹਨ, ਬੜੇ ਪਿਆਰ ਦੇ ਨਾਲ ਸਮਝਾਇਆ, ਕਹਿਣ ਲੱਗੇ, ਐ ਮਨੁੱਖ, ਤੂੰ ਧਾਰਮਿਕ ਕਰਮ ਕਾਂਡ ਤੇ ਬਹੁਤ ਕੀਤੇ, ਧਾਰਮਿਕ ਸਥਾਨਾਂ ਤੇ ਜਾ ਜਾ ਕੇ ਮੱਥੇ ਵੀ ਬੜੇ ਟੇਕੇ, ਧਰਮ ਦੇ ਨਾਲ ਸੰਬੰਧਕ ਪੁਸਤਕਾਂ ਨੂੰ ਵੀ ਪੜ੍ਹਿਆ, ਪਰ ਜੇ ਤੇਰੇ ਅੰਦਰ ਕਿਸੇ ਗਰੀਬ ਨੂੰ, ਕਿਸੇ ਲਾਚਾਰ ਨੂੰ ਦੇਖ ਕੇ ਦਇਆ ਪੈਦਾ ਨਹੀਂ ਹੋਈ ਤੇ ਅਜੇ ਤੂੰ ਧਰਮ ਤੋਂ ਬਹੁਤ ਦੂਰ ਖੜਾ ਹੈ। ਪਾਵਨ ਬਚਨ ਨੇ, ਤੈਂ ਨਰ ਕਿਆ ਪੁਰਾਣ ਸੁਣ ਕੀਨਾ, ਅੰਨ ਭਾਵਨੀ ਭਗਤ ਨਾ ਉਪਜੀ, ਭੂਖੇ ਦਾਨ ਨਾ ਦੀਨਾ। ਕਹਿਣ ਲੱਗੇ, ਤੇਰੇ ਸੁਣੇ ਹੋਏ ਧਾਰਮਿਕ ਗ੍ਰੰਥ, ਤੇਰੇ ਪੜ੍ਹੇ ਹੋਏ ਧਾਰਮਿਕ ਗ੍ਰੰਥ ਕਿਸੇ ਵੀ ਲੇਖੇ ਦੇ ਵਿੱਚ ਨਹੀਂ, ਜੇ ਕਿਸੇ ਵਾਸਤੇ ਤੇਰੇ ਮਨ ਵਿੱਚ ਦਇਆ ਹੀ ਪੈਦਾ ਨਹੀਂ ਹੋ ਰਹੀ। ਕਿਸੇ ਭੁੱਖੇ ਨੂੰ ਤੂੰ ਪ੍ਰਸ਼ਾਦਾ ਨਹੀਂ ਛਕਾਇਆ, ਕਿਸੇ ਲੋੜਵੰਦ ਦੀ ਕੋਈ ਲੋੜ ਹੀ ਪੂਰੀ ਨਹੀਂ ਕੀਤੀ, ਇਹਦਾ ਅਰਥ ਹੈ ਕਿ ਤੇਰੇ ਜੀਵਨ ਅੰਦਰ ਅਜੇ ਉਹ ਧਰਮ ਵਾਲਾ ਜਿਹੜਾ ਬੀਜ ਹੈ ਉਹ ਪੁੰਗਰ ਨਹੀਂ ਸਕਿਆ। ਕੇਵਲ ਬਾਹਰੀ ਤੌਰ ਤੇ ਮਨੁੱਖ ਧਰਮੀ ਹੈ, ਪਰ ਅੰਦਰ ਉਹਦੇ ਦਇਆ ਵਾਲਾ ਭਾਵ ਪੈਦਾ ਨਹੀਂ ਹੋਇਆ। ਭਗਤ ਜੀ ਕਹਿਣ ਲੱਗੇ, ਤੈਂ ਨਰ ਕਿਆ ਪੁਰਾਣ ਸੁਣ ਕੀਨਾ, ਅੰਨ ਭਾਵਨੀ ਭਗਤ ਨਾ ਉਪਜੀ, ਭੂਖੇ ਦਾਨ ਨਾ ਦੀਨਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁਟਕਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਧਰਮੀ ਹੋਣ ਦਾ ਅਰਥ ਕੀ ਸੀ? ਕਿ ਮੇਰਾ ਇਹਨਾਂ ਪੰਜ ਵਿਕਾਰਾਂ ਤੋਂ ਖਹਿੜਾ ਛੁੱਟ ਜਾਂਦਾ।
ਜਿਹੜੀਆਂ ਮਾੜੀਆਂ ਆਦਤਾਂ ਨੇ ਉਹ ਮੇਰੇ ਜੀਵਨ ਵਿੱਚੋਂ ਚਲੇ ਜਾਂਦੀਆਂ। ਪਰ ਭਗਤ ਜੀ ਕਹਿਣ ਲੱਗੇ, ਤੇਰੇ ਹਿਰਦੇ ਦੇ ਅੰਦਰ ਮਾਲਕ ਦਾ ਨਾਮ ਵਸ ਹੀ ਨਾ ਸਕਿਆ। ਤੇਰੇ ਅੰਦਰ ਦੀ ਹਾਲਤ ਕੀ ਬਣ ਗਈ? ਬਾਟ ਪਾਰ ਕਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ, ਜਿਹ ਪਰਲੋਕ ਜਾਏ ਅਪਕੀਰਤ, ਸੋਈ ਅਵਿਦਿਆ ਸਾਧੀ। ਤੂੰ ਇਹੋ ਜਿਹੀ ਵਿਦਿਆ, ਇਹੋ ਜਿਹਾ ਗਿਆਨ ਧਾਰਨ ਕਰ ਛੱਡਿਆ ਜਿਹਦੇ ਨਾਲ ਤੈਨੂੰ ਨਰਕਾਂ ਦੇ ਵਿੱਚ ਹੀ ਥਾਂ ਮਿਲਣੀ ਹੈ। ਤੂੰ ਮਾਲਕ ਦੇ ਘਰ ਵਿੱਚ ਪ੍ਰਵਾਨ ਨਾ ਹੋ ਸਕਿਆ। ਜਿਹੜੇ ਚੰਗੇ ਗੁਣ ਸਨ ਉਹ ਜੀਵਨ ਵਿੱਚ ਵਸਾਏ ਨਹੀਂ। ਹਿੰਸਾ ਤਉ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਤੂੰ ਮਨ ਅੰਦਰ ਜੀਵਾਂ ਵਾਸਤੇ, ਮਨੁੱਖਾਂ ਵਾਸਤੇ, ਕਿਸੇ ਲੋੜਵੰਦ ਵਾਸਤੇ ਦਇਆ ਹਿਰਦੇ ਵਿੱਚ ਧਾਰਨ ਨਾ ਕੀਤੀ। ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨਾ ਚਾਲੀ। ਤੂੰ ਕਦੀ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਰੱਬ ਦੇ ਘਰ ਦੀਆਂ ਗੱਲਾਂ ਹੀ ਨਹੀਂ ਕੀਤੀਆਂ। ਤੇ ਗੁਰੂ ਰਾਮਦਾਸ ਮਹਾਰਾਜ ਅੱਜ ਦੇ ਪਾਵਨ ਬਚਨਾਂ ਰਾਹੀਂ ਸਾਨੂੰ ਇਹੀ ਸਮਝਾ ਰਹੇ ਨੇ ਕਿ ਹਮ ਪਾਥਰ ਨਿਰਗੁਣ ਆਰੇ। ਰੱਬ ਜੀ, ਅਸੀਂ ਮਨ ਕਰਕੇ ਪੱਥਰ ਬਣੇ ਹੋਏ ਆ, ਕਿਸੇ ਵਾਸਤੇ ਸਾਡੇ ਮਨ ਵਿੱਚ ਦਇਆ ਦਾ ਭਾਵ ਪੈਦਾ ਨਹੀਂ ਹੁੰਦਾ ਤੇ ਗੁਣਾਂ ਤੋਂ ਹੀਣੇ ਆ, ਨਿਰਗੁਣ ਆਰੇ ਹਾਂ। ਕਿਰਪਾ ਕਿਰਪਾ ਕਰ ਗੁਰੂ ਮਿਲਾਏ। ਰੱਬ ਅੱਗੇ ਤਰਲਾ ਹੈ ਕਿ ਹੇ ਰੱਬ ਜੀ, ਕਿਰਪਾ ਕਰੋ, ਸਾਨੂੰ ਗੁਰੂ ਨਾਲ ਮਿਲਾ ਦਿਓ, ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਲੜ ਲਾ ਦਿਓ। ਜਦੋਂ ਗੁਰੂ ਦੇ ਲੜ ਲੱਗਾਂਗੇ, ਬਾਣੀ ਦੇ ਲੜ ਲੱਗਾਂਗੇ ਤੇ ਗੁਰੂ ਦੀ ਕਿਰਪਾ ਦਾ ਸਦਕਾ ਹਮ ਪਾਹਨ ਸ਼ਬਦ ਗੁਰ ਤਾਰੇ। ਪਾਹਨ ਦਾ ਅਰਥ ਵੀ ਪੱਥਰ ਹੈ ਕਿ ਸਾਨੂੰ ਪੱਥਰ ਵਰਗਿਆਂ ਨੂੰ ਗੁਰੂ ਦਾ ਸ਼ਬਦ ਤਾਰ ਦਿੰਦਾ ਹੈ। ਜਿਨ੍ਹਾਂ ਨੇ ਗੁਰੂ ਦਾ ਸ਼ਬਦ ਦਾ ਆਸਰਾ ਲੈ ਲਿਆ, ਜਿਹਨੂੰ ਭਗਤ ਨਾਮ।